ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਐਸਐਸਪੀ ਪਟਿਆਲਾ, ਡੀਐਸਪੀ ਸਮਾਣਾ ਦੇ ਨਿਰਦੇਸ਼ਾਂ ਅਨੁਸਾਰ ਸਮਾਣਾ ਟਰੈਫਿਕ ਪੁਲਿਸ ਨੇ ਅੱਜ ਸ਼ਹਿਰ ਸਮਾਣੇ ਦੇ ਵਿੱਚ ਕਈ ਚਲਾਨ ਕੱਟੇ। ਆਨਲਾਈਨ ਇਹ ਜਿਹੜੇ ਚਲਾਨ ਕੱਟੇ ਗਏ, ਇਸ ਕਰਕੇ ਕੱਟੇ ਗਏ ਕਿਉਂਕਿ ਬਹੁਤ ਜ਼ਿਆਦਾ ਲੋਕ ਬਾਜ਼ਾਰ ਦੇ ਵਿੱਚ ਆਉਂਦੇ ਆ, ਸੜਕ ਦੇ ਉੱਤੇ ਗੱਡੀਆਂ, ਕਾਰਾਂ, ਮੋਟਰਸਾਈਕਲ ਲਾ ਕੇ ਚਲੇ ਜਾਂਦੇ ਆ, ਜਿਨ੍ਹਾਂ ਕਰਕੇ ਬਹੁਤ ਵੱਡਾ ਇੱਕ ਜਾਮ ਲੱਗ ਜਾਂਦਾ ਤੇ ਆਉਂਦੇ ਜਾਂਦੇ ਰਾਹੀਆਂ ਨੂੰ ਬਹੁਤ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਸੋ ਅੱਜ ਇਹਨਾਂ ਦੇ ਚਲਾਨ ਕੱਟੇ ਗਏ। ਅੱਗੇ ਅਫਸਰਾਂ ਨਾਲ ਆਪਾਂ ਗੱਲ ਕਰਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀਆਂ ਹਦਾਇਤਾਂ ਮੁਤਾਬਕ ਤੇ ਡੀਐਸਪੀ ਸਾਹਿਬ ਟ੍ਰੈਫਿਕ, ਡੀਐਸਪੀ ਸਾਹਿਬ ਸਕੰਦ ਸਾਹਿਬ ਸਮਾਣਾ ਜੀ, ਜਿਵੇਂ ਰੋਡ ਬਲੌਕ ਕਰਦੇ ਨੇ, ਤੁਹਾਡੇ ਸਾਹਮਣੇ ਹੀ ਹੈ ਜੀ, ਰੌਂਗ ਪਾਰਕਿੰਗ ਕਰਦੇ ਨੇ ਗੱਡੀ ਜਿਹੜੀ ਸੜਕ ਤੇ। ਪਹਿਲਾਂ ਵੀ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਵੀ ਕਹਿ ਚੁੱਕੇ ਹਾਂ ਜੀ, ਅਪੀਲ ਕਰ ਚੁੱਕੇ ਹਾਂ ਕਈ ਵਾਰ, ਪਰ ਹੁਣ ਜਿਹੜੇ ਨਹੀਂ ਲਾ ਕੇ ਗੱਡੀਆਂ ਖੜ੍ਹਾ ਕੇ ਲੰਘ ਜਾਂਦੇ ਨੇ ਬਾਜ਼ਾਰਾਂ ਨੂੰ, ਮੁੜ ਕੇ ਆਉਂਦੇ ਨੇ, 2-2, 4-4 ਘੰਟੇ ਜਾਮ ਲੱਗ ਜਾਂਦਾ ਜੀ ਤੇ ਆਨਲਾਈਨ ਚਲਾਨ ਕਰ ਰਹੇ ਹਾਂ ਜੀ ਇਹਨਾਂ ਦਾ।
ਸਾਡੇ ਚੈਨਲ ਰਾਹੀਂ ਵੀ ਆਪ ਸਭ ਨੂੰ ਬੇਨਤੀ ਆ, ਜਦੋਂ ਵੀ ਤੁਸੀਂ ਸ਼ਹਿਰ ਸਮਾਣੇ ਆਉਂਦੇ ਹੋ ਤਾਂ ਆਪਣਾ ਮੋਟਰਸਾਈਕਲ, ਗੱਡੀ, ਕਾਰ ਇੱਕ ਸਾਈਡ ਤੇ ਲਾ ਕੇ ਜਾਓ। ਜਿਹੜੇ ਇਹ ਵੀਰ ਟ੍ਰੈਫਿਕ ਪੁਲਿਸ ਵਾਲੇ ਨੇ, ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਕਰ ਰਹੇ ਨੇ। ਇੰਨੀ ਬਾਰਸ਼ ਦੇ ਵਿੱਚ, ਇੰਨੀ ਠੰਡ ਦੇ ਵਿੱਚ ਇਹ ਤੁਹਾਡੀ ਸੇਵਾ ਵਿੱਚ ਖੜ੍ਹੇ ਨੇ। ਇਹਨਾਂ ਦਾ ਦਿਲ ਨਹੀਂ ਕਰਦਾ ਵੀ ਤੁਹਾਡੀ ਗੱਡੀ ਦਾ ਚਲਾਨ ਕੱਟਣ, ਸੋ ਮਜਬੂਰ ਹੋ ਕੇ ਇਹਨਾਂ ਨੂੰ ਚਲਾਨ ਕੱਟਣਾ ਪੈਂਦਾ। ਜਦੋਂ ਤੁਸੀਂ ਸੜਕ ਦੇ ਉੱਤੇ ਬਿਲਕੁਲ ਆਪਣੀ ਗੱਡੀ ਲਾ ਕੇ ਚਲੇ ਜਾਂਦੇ ਹੋ, ਟ੍ਰੈਫਿਕ ਜਾਮ ਹੋ ਜਾਂਦੀ ਹੈ। ਆਪਣਾ ਵੀ ਫਰਜ਼ ਬਣਦਾ, ਆਪਾਂ ਆਪਣਾ ਫਰਜ਼ ਪਹਿਚਾਣੀਏ ਤੇ ਆਪਾਂ ਵੀ ਇਹ ਨਿਯਮ ਲਾਗੂ ਕਰੀਏ, ਆਪਾਂ ਟ੍ਰੈਫਿਕ ਨਿਯਮ ਨਹੀਂ ਤੋੜਾਂਗੇ। ਜੋਰ ਟੀਵੀ ਨਿਊਜ਼ ਤੋਂ ਕਰਮਜੀਤ ਕਾਤਰ ਦੀ ਰਿਪੋਰਟ।